ਆਹ ਜੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਜਿਹੜੇ ਹਾਲਾਤ ਇਹਨਾਂ ਨੇ ਕੀਤੇ ਨੇ, ਕੀਤੇ ਕਿਹਨਾਂ ਨੇ, ਉਹ ਵੀ ਤੁਹਾਨੂੰ ਦਰਸ਼ਨ ਕਰਾ ਰਹੇ ਆ। ਹੋਰ ਵੀ ਅੰਗਾਂ ਦੇ ਦਰਸ਼ਨ ਨਾਲ ਨਾਲ ਕਰਾਈ ਜਾਵਾਂਗੇ। ਕੀ ਨਾਮ ਤੁਹਾਡਾ ਜੀ?
ਬਲਬੀਰ ਸਿੰਘ।
ਹਾਂਜੀ?
ਬਲਬੀਰ ਸਿੰਘ।
ਬਲਬੀਰ ਸਿੰਘ। ਇਹ ਅੰਮ੍ਰਿਤ ਛਕਿਆ ਆਪ ਜੀ ਨੇ? ਤੇ ਮੁੱਛਾਂ ਕਦੋਂ ਦੀਆਂ ਕੱਟਦੇ ਜੀ?
ਮਾਰੇ ਛੱਡੋ ਵਾਲਾ ਬਾਬਾ ਇਹ।
ਮੈਂ ਜਿਹੜੀ ਗੱਲ ਕਰ ਮਰਜ਼ਾਦਾ ਵਾ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਗ ਵੀ ਤੂੰ ਤੇ ਆਪਣੇ ਵੀ ਅੰਗ ਕੱਟੇ ਆ, ਰੋਮ ਕੱਟੇ ਆ। ਆ ਵੇਖੋ, ਇਹਨੇ ਮੁੱਛਾਂ ਵੀ ਆਪਣੀਆਂ ਕੱਟੀਆਂ ਹੋਈਆਂ ਵਾ। ਹਾਂਜੀ, ਤੇ ਗਾਤਰਾ ਵੀ ਪਾਇਆ ਵਾ, ਪਾਇਆ, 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 ਗਾਤਰਾ ਪਾਇਆ। ਆਹ ਦਿਖਾ ਗਾਤਰਾ। ਆ ਵੇਖੋ, ਇਹਨਾਂ ਲੋਕਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਆ। ਕਿੰਨੇ ਚਿਰ ਤੋਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਜੀ?
ਇਹ ਕੋਈ 20 ਸਾਲ ਹੋਈ ਹੈ।
ਹੈਂ?
20 ਸਾਲ।
20 ਸਾਲ ਹੋ ਗਿਆ। ਨਿਤਨੇਮ ਕਿਹੜਾ ਕਰਦੇ ਆਪ ਜੀ ਸਵੇਰੇ ਅੰਮ੍ਰਿਤ ਵੇਲੇ?
ਸਾਡੇ ਪਿਤਾ ਜੀ ਕਰਦੇ।
ਤੁਸੀਂ ਕਿਹੜਾ ਨਿਤਨੇਮ ਕਰਦੇ ਜੇ?
ਸੁਖਮਨੀ ਸਾਹਿਬ ਕਰਨਾ ਹੈ।
ਸੁਖਮਨੀ ਸਾਹਿਬ, ਹੋਰ?
ਹੋਰ ਕਿਹੜਾ ਕਰਨਾ?
ਤੇ ਅੰਮ੍ਰਿਤ ਕਿੱਥੋਂ ਛਕਿਆ? ਅੰਮ੍ਰਿਤਸਰ ਤੋਂ?
ਹਾਂ।
ਉਹਨਾਂ ਨੇ ਕਿਹਾ ਰੋਮ ਕੱਟ ਲੈਣੇ ਆ, ਕੇਸ ਕੱਟ ਲੈਣੇ?
ਨਹੀਂ, ਕਹਿੰਦੇ ਚਲੋ ਦਾੜ੍ਹੀ ਹੌਲੀ ਬੇਟਾ ਕਰ ਲੈਣੀ।
ਦਾੜ੍ਹੀ ਵੀ ਕੱਟ ਲੈਂਦਾ ਵਾ ਤੇ ਮੁੱਛਾਂ ਵੀ ਕੱਟ ਲੈਂਦਾ।
ਹੌਲੀ ਵੀ ਮਤਲਬ।
ਹੌਲੀ ਕਰ ਲੈਂਦਾ ਵਾ।
ਤੇ ਖੇਤੀਬਾੜੀ ਦਾ ਕੰਮ ਕਰ।
ਖੇਤੀਬਾੜੀ ਕਰਕੇ ਤੇ ਗਾਤਰਾ ਹੀ ਪਾਇਆ ਵਾ। ਸੰਗਤ ਜੀ, ਦੱਸੋ ਕੀ ਫੈਸਲਾ ਕਰਨਾ ਚਾਹੀਦਾ ਇਹਨਾਂ ਲੋਕਾਂ ਦੇ ਨਾਲ, ਇਹ ਦੱਸੋ। ਆ ਵੀ ਤੁਹਾਡੇ ਸਾਹਮਣੇ।
ਹਾਂ, ਖੇਤੀਬਾੜੀ।
ਆ ਜੇ ਭਾਈ ਜੋਗਾ ਸਿੰਘ ਜੀ, ਭਾਈ ਜੋਗਾ ਸਿੰਘ ਜੀ, ਤੁਹਾਡਾ ਕੀ ਕਹਿਣਾ?
ਸੋ ਸਾਨੂੰ ਜਦੋਂ ਇਹ ਪਤਾ ਲੱਗਿਆ ਵੀ ਇੱਥੇ ਪਿੰਡ ਇਸਲਾਮਪੁਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਹੈ ਨਾ, ਉੱਥੇ ਕੋਈ ਮਾਨ ਮਰਯਾਦਾ ਕੁਛ ਨਹੀਂ ਹੈ। ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਨੂੰ ਇੱਥੋਂ ਦਾ ਪਤਾ ਸੀਗਾ, ਉਹਨਾਂ ਇਹਦੇ ਉੱਤੇ ਡਿਸੀਜਨ ਨਹੀਂ ਲਿਆ। ਉਹਨਾਂ ਨੇ ਪਤਾ ਨਹੀਂ ਕਿਸ ਕਾਰਨਾਂ ਕਰਕੇ ਨਹੀਂ ਲਿਆ, ਉਹ ਆਪ ਦੱਸ ਸਕਦੇ ਨੇ। ਸੋ ਸਾਨੂੰ ਜਦੋਂ ਪਤਾ ਲੱਗਾ, ਆਪਾਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਭਾਈ ਬਲਬੀਰ ਸਿੰਘ ਮੁੱਸਲ ਪੰਜਾਬ, ਉਹਨਾਂ ਨੇ ਆਣ ਕੇ ਫਿਰ ਇੱਥੇ ਜਿਹੜੀ ਹੈ ਕਾਰਵਾਈ ਪਾਈ ਹੈ ਤੇ ਜਿਸ ਦੇ ਵਿੱਚ ਕਾਰਵਾਈ ਦੇ ਅਧੀਨ ਪੁਲਿਸ ਪ੍ਰਸ਼ਾਸਨ ਵੀ ਨਾਲ ਪਹੁੰਚਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਅੰਗ ਨੇ ਉਹ ਫਟੇ ਹੋਏ ਨੇ।
ਤੁਸੀਂ ਅੱਜ ਸ਼੍ਰੋਮਣੀ ਕਮੇਟੀ ਦੇ ਕਿਸੇ ਪ੍ਰਚਾਰਕ ਨਾਲ ਜਾਂ ਮੈਨੇਜਰ ਨਾਲ ਗੱਲ ਕੀਤੀ ਆਪ ਜੀ ਨੇ?
ਹਾਂਜੀ, ਫੋਨ ਤੇ ਗੱਲ ਅੱਗੇ ਹੋਈ ਹੈ ਤੇ ਉਹਨਾਂ ਨੇ ਅੱਗੋਂ ਆਖਿਆ ਵੀ ਬੱਚਿਆਂ ਦੀਆਂ ਕਲਾਸਾਂ ਚੱਲ ਰਹੀਆਂ ਨੇ, ਜੋ ਕਿ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਗਾ ਪਹਿਲਾਂ ਜ਼ਰੂਰੀ, ਪਹਿਲਾਂ ਬੱਚਿਆਂ ਦੀਆਂ ਕਲਾਸਾਂ ਜ਼ਰੂਰੀ ਨੇ।
ਠੀਕ ਆ।
ਸੋ ਅਗਲਾ ਜਵਾਬ ਉਹ ਆਪਣਾ ਆਪ ਦੇਣਗੇ ਕਿ ਉਹ ਪ੍ਰਚਾਰਕ ਹੁੰਦੇ ਹੋਏ ਕੀ
ਪਰ ਕਰ ਰਹੇ ਮੈਂ ਸਾਹਿਬ, ਅਜੇ ਰਜਿਸਟਰੀ ਕਰਵਾ ਰਹੇ ਜ਼ਮੀਨ ਦੀ, ਉਹ ਨਹੀਂ ਇੱਥੇ ਹੈਗੇ। ਚਲੋ ਆਪਾਂ ਉਹਨਾਂ ਨੂੰ ਪਹਿਲਾਂ ਇਨਫੋਰਮ ਨਹੀਂ ਕੀਤਾ ਸੀ ਸਹੀ, ਮੈਂ ਸਾਨੂੰ ਕੱਲ੍ਹ ਉਹਨਾਂ ਨੂੰ ਇਨਫੋਰਮ ਕਰ ਲਿਆ, ਆਪਾਂ ਆ ਰਹੇ ਹਾਂ, ਫਿਰ ਆਪਾਂ ਸਾਰਾ ਕੰਮ ਕਰ ਲੈਣਾ ਸੀਗਾ। ਜਗਦੇਵ ਸਿੰਘ ਨੂੰ ਆਪਾਂ ਫੋਨ ਕੀਤਾ, ਉਹ ਇਸ ਟਾਈਮ ਬੱਚੇ ਪੜ੍ਹਾ ਰਿਹਾ, ਕੋਈ ਕਲਾਸਾਂ ਲਾ ਰਿਹਾ, ਪਰ ਆ ਹੁਣ ਤੁਰ ਪਿਆ ਉੱਥੋਂ, ਤੇ ਉਹਦੀ 2 ਵਜੇ ਖਤਮ ਹੋਈ ਕਲਾਸ।
ਨਹੀਂ, ਆਪਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਣਾ ਵਾ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੋਵੇ ਤੇ ਉਸ ਵੇਲੇ ਪਾਲਕੀ ਸਾਹਿਬ ਲੈ ਕੇ ਹਾਜ਼ਰ ਹੋ ਜਾਣਾ ਚਾਹੀਦਾ ਉਹਨਾਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਕਿ ਨਹੀਂ?
ਸ਼੍ਰੋਮਣੀ ਕਮੇਟੀ ਕੋਲੋਂ ਹੈ ਹੀ ਕੁਛ ਨਹੀਂ ਜੀ, ਉਹਨਾਂ ਕੋਲ ਪਾਲਕੀ ਵਾਲੀ ਜਗ੍ਹਾ ਕੋਈ ਨਹੀਂ। ਉਹਨਾਂ ਨੇ ਮੈਨੂੰ ਨੰਬਰ ਦਿੱਤਾ ਸੀ ਮਨਪ੍ਰੀਤ ਸਾਹਨੀ ਦਾ, ਉਹ ਕਹਿੰਦੇ ਗੱਡੀ ਮੇਰੇ ਕੋਲ ਹੈਗੀ ਹੈ, ਗੱਡੀ ਲੈ ਜਾਓ ਤੁਸੀਂ, ਡਰਾਈਵਰ ਹੁੰਦਾ ਉਹ। ਮੈਂ ਕਿਹਾ ਡਰਾਈਵਰ ਅਸੀਂ ਤੁਹਾਨੂੰ ਕਿੱਥੋਂ ਦਈਏ? ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ ਸਾਡੇ ਕੋਲ ਕੋਈ ਗੱਡੀ ਨਹੀਂ ਹੈਗੀ, ਅਸੀਂ ਕੋਈ ਬੰਦੋਬਸਤ ਨਹੀਂ ਕਰ ਸਕਦੇ।
ਜਦੋਂ ਕੀਤਾ ਪ੍ਰਕਾਸ਼?
ਇਹ ਜੀ 24 ਘੰਟੇ ਬਾਣੀ ਚੱਲਦੀ।
ਹੈਂ?
24 ਘੰਟੇ।
ਇਹਦੇ ਨਾਲ ਇਹ ਲੋਕ ਕੌਣ ਕਰ ਰਹੇ? ਕਿੰਨੇ ਚਿਰ ਤੋਂ ਪ੍ਰਕਾਸ਼ ਕੀਤਾ ਇੱਥੇ ਮਹਾਰਾਜ ਦਾ ਘਰ ਵਿੱਚ? ਸੇਵਾ ਕੌਣ ਕਰਦਾ? ਆਪ ਜੀ ਕਰਦੇ ਜੀ?
ਮੇਰਾ ਪਿਤਾ ਜੀ ਕੰਮ ਕਰਦੇ।
ਪਹਿਲਾਂ ਪਿਤਾ ਜੀ ਕਰਦੇ, ਹੁਣ ਤੁਸੀਂ ਕਰਦੇ ਜੀ? ਅੰਮ੍ਰਿਤ ਛਕਿਆ ਆਪ ਜੀ ਨੇ?
ਹਾਂਜੀ।
ਅੰਮ੍ਰਿਤ?
ਹਾਂਜੀ।
ਕਿੱਥੋਂ?
ਅੰਮ੍ਰਿਤਸਰ।
ਹੈਂ?
ਅੰਮ੍ਰਿਤਸਰ।
ਕਿੱਥੋਂ?
ਅੰਮ੍ਰਿਤਸਰ।
ਅੰਮ੍ਰਿਤਸਰੋਂ? ਕਿੱਥੇ ਗਾਤਰਾ?
ਇਹ ਨਾ।
ਹਾਂਜੀ।
ਤੇ ਮੁੱਛਾਂ ਕਦੋਂ ਦੀਆਂ ਕੱਟਦੇ ਜੇ?
ਬਾਬਾ, ਖੇਤੀਬਾੜੀ ਦਾ ਕੰਮ ਕਰਨਾ ਤੂੰ।
ਮੈਂ ਮੁੱਛਾਂ ਕਦੋਂ ਦੀਆਂ ਕੱਟਦੇ ਤੁਸੀਂ?
ਮੁੱਛਾਂ ਹੌਲੀ ਕਰਨੇ ਬਾਬਾ ਜੀ।
ਕਿੰਨੇ ਚਿਰ ਦੀਆਂ ਕੱਟਦੇ ਮੁੱਛਾਂ ਤੁਸੀਂ?
5-7 ਕੋਈ ਮਹੀਨੇ ਬਾਅਦ ਹੌਲੀ ਕਰਨੇ।
ਮਹੀਨੇ ਬਾਅਦ ਮੁੱਛਾਂ ਕੱਟ ਲੈਂਦੇ ਜੇ?
ਹਾਂ, ਹੌਲੀ ਕਰ ਲੈਂਦੇ।
ਤੇ ਅੰਮ੍ਰਿਤ ਵੀ ਛਕਿਆ ਤੇ ਮੁੱਛਾਂ ਵੀ ਕੱਟ ਲੈਂਦੇ ਜੇ?
ਬਾਬਾ, ਹੁਣ ਮਿੱਟੀ ਥੋੜੀ ਚੱਲ ਰਹੀ ਹੈ।
ਇਹ ਆਪ ਹੀ ਕੱਟ ਲੈਂਦੇ ਆਪਣੀ ਕੈਂਚੀ ਨਾਲ, ਆਪੇ ਕੈਂਚੀ ਨਾਲ। ਕੈਂਚੀ ਕਿੱਥੇ ਆ ਜਿਹੜਾ ਕੱਟਦੇ ਜੇ?
ਬਾਹਰ ਰੱਖੇ।
ਲਿਆਓ, ਕੈਂਚੀ ਕਿੱਥੇ ਆ?
ਕੀ ਕਰਨੀ?
ਕੈਂਚੀ ਲਿਆਓ ਆ ਜਿਹੜਾ ਤੁਸੀਂ ਕੱਟਦੇ ਜੇ।
ਚਲੋ ਬਾਬਾ ਜੀ।
ਸਿੰਘ ਸਾਹਿਬ ਵੇਖੋ।
ਪਹਿਲਾਂ ਸੁਣੋ, ਅੰਮ੍ਰਿਤ ਛਕ ਕੇ ਮੁੱਛਾਂ ਵਾਲ ਕਟਵਾ ਸਕਦੇ ਆਪਾਂ?
ਬਾਬਾ, ਹੁਣ ਖੇਤੀਬਾੜੀ ਦਾ ਕੰਮ ਕਰਨਾ ਧੁੱਪ।
ਗੱਲ ਖੇਤੀਬਾੜੀ ਦੀ ਨਹੀਂ ਗੱਲ ਹੈਗੀ, ਗੱਲ ਹੈਗੀ ਮਰਜ਼ਾਦਾ ਦੀ। ਆਹ ਧੰਨ ਗੁਰੂ ਗ੍ਰੰਥ ਸਾਹਿਬ ਦਰਸ਼ਨ ਕਰ ਲਓ ਸੰਗਤ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉੱਥੇ ਪਹੁੰਚੇ ਹਾਂ। ਇਹ ਪਿੰਡ ਹੈਗਾ ਸਲਾਮਪੁਰ, ਥਾਣਾ ਇਹਨੂੰ ਪੈ ਜਾਂਦਾ ਸੁਜਾਨਪੁਰ, ਇਹ ਪਠਾਨਕੋਟ ਵਿੱਚ। ਭਾਈ ਜੋਗਾ ਸਿੰਘ ਜੀ ਸਾਨੂੰ ਇੱਥੇ ਲੈ ਕਰਕੇ ਆਏ ਨੇ। ਇੱਕ ਪਿੰਡ ਵਿੱਚ ਹੋਰ ਜਾਣਾ ਵਾ, ਪਰ ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ, ਭਾਈ ਸੁਖਦੇਵ ਸਿੰਘ ਜੀ ਹਰੀਆਂ ਆਪ ਜੀ ਨੂੰ ਦਰਸ਼ਨ ਕਰਾ ਰਹੇ ਨੇ। ਦਰਸ਼ਨ ਕਰਕੇ ਸੰਗਤ ਜੀ ਹੈਰਾਨ ਹੋ ਜਾਓਗੇ ਕਿਵੇਂ ਗੁਰੂ ਸਾਹਿਬ ਦੇ ਨਾਲ ਹੋ ਰਿਹਾ, ਕੌਣ ਕਰ ਰਿਹਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਜੀ। ਇਹ ਜੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ।